ਲੋਕ ਸਭਾ ਚੋਣਾਂ ਦਾ ਸਿਆਸੀ ਵਿਗੁਲ ਵੱਜ ਚੁੱਕਿਆ ਹੈ ਤੇ ਇਸ ਦੇ ਨਾਲ ਹੀ ਕਈ ਅੰਕੜੇ ਵੀ ਸਾਹਮਣੇ ਆ ਰਹੇ ਨੇ। ਤੇ ਹੁਣ ਅੰਕੜੇ ਜਿਹੜੇ ਸਾਹਮਣੇ ਆਏ ਨੇ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਨੇ, ਜਿੱਥੇ ਇਹ ਪਤਾ ਚੱਲਦਾ ਹੈ ਕਿ ਇਸ ਹਲਕੇ ਦੇ ਵਿੱਚ 30 ਤੋਂ 49 ਸਾਲ ਦੇ ਸਭ ਤੋਂ ਵੱਧ ਵੋਟਰ ਨੇ। ਤਾਂ ਦੱਸੀਏ, ਅੰਮ੍ਰਿਤਸਰ ਲੋਕ ਸਭਾ ਹਲਕੇ ਹੇਠ ਆਉਂਦੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਲਗਭਗ 15,87,436 ਵੋਟਰ ਨੇ। ਇਹਨਾਂ ਦੇ ਵਿੱਚੋਂ 7.40 ਲੱਖ ਵੋਟਰ ਜਿਹੜੇ ਨੇ 30 ਤੋਂ 49 ਸਾਲ ਦੇ ਹਨ। ਉਮੀਦਵਾਰਾਂ ਨੂੰ ਚੋਣ ਪ੍ਰਚਾਰ ਅਤੇ ਹਲਕੇ ਦੇ ਵਿਕਾਸ ਦੇ ਲਈ ਜੋ ਯੋਜਨਾ ਬਣਾਉਣੀਆਂ ਪੈਣਗੀਆਂ, ਇਸ ਵਰਗ ਨੂੰ ਸਭ ਤੋਂ ਵੱਧ ਵਿਸ਼ੇਸ਼ ਧਿਆਨ ਦੇ ਵਿੱਚ ਰੱਖ ਕੇ ਕਰਨੀ ਪਵੇਗੀ। ਇੱਥੇ ਸਭ ਤੋਂ ਵਧੇਰੇ 30 ਤੋਂ ਜਿਹੜੇ 39 ਸਾਲ ਉਮਰ ਵਰਗ ਦੇ ਲਗਭਗ 4.23 ਲੱਖ ਵੋਟਰ ਨੇ। ਇਸ ਤੋਂ ਵੱਧ 40 ਤੋਂ ਜਿਹੜੇ 49 ਸਾਲ ਦੇ ਲਗਭਗ 3.16 ਲੱਖ ਵੋਟਰ ਨੇ ਅਤੇ ਦੋਵੇਂ ਉਮਰ ਵਰਗਾਂ ਦੇ ਵੋਟਰਾਂ ਦੀ ਕੁੱਲ ਗਿਣਤੀ 7.40 ਲੱਖ ਤੋਂ ਵੱਧ ਹੈ, ਜੋ ਕੁੱਲ ਵੋਟਰਾਂ ਦਾ 50% ਬਣਦਾ ਹੈ। ਇਸ ਅੰਕੜੇ ਮੁਤਾਬਿਕ ਸਿਆਸੀ ਪਾਰਟੀਆਂ ਨੂੰ ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣਾ ਚੋਣ ਮਨੋਰਥ ਪੱਤਰਾਂ ਦਾ ਖਰੜਾ ਤਿਆਰ ਕਰਨਾ ਪਵੇਗਾ। ਇੱਥੇ 18 ਤੋਂ 19 ਸਾਲ ਦੇ ਲਗਭਗ 36,527 ਵੋਟਰ ਹਨ। ਉੱਥੇ ਦੱਸ ਦਈਏ ਕਿ 20 ਤੋਂ 29 ਸਾਲ ਦੇ ਜਿਹੜੇ ਨੇ ਵੋਟਰ, ਉਹਨਾਂ ਦੀ ਗਿਣਤੀ ਹੈ 2,82,436। 50 ਤੋਂ 59 ਸਾਲ ਦੇ ਵੋਟਰਾਂ ਦੀ ਗਿਣਤੀ ਹੈ 2,23,784 ਤੇ 60 ਤੋਂ 69 ਸਾਲ ਦੇ ਵੋਟਰਾਂ ਦੀ ਗਿਣਤੀ ਹੈ 1.79 ਲੱਖ। 70 ਤੋਂ 79 ਸਾਲ ਦੇ ਵੋਟਰਾਂ ਦੀ ਗਿਣਤੀ ਹੈ 91,800 ਜਿਹੜਾ ਹੈ 79 ਤੇ ਵੋਟਰਾਂ ਦੀ ਗਿਣਤੀ 80 ਤੋਂ 79 ਸਾਲ ਦੀ ਕਰ ਲਈਏ ਤਾਂ 28,124 ਵੋਟਰ ਨੇ। 90 ਤੋਂ 99 ਸਾਲ ਦੇ ਸਿਰਫ 5207 ਵੋਟਰ ਹਨ ਅਤੇ 100 ਤੋਂ ਵੱਧ ਉੱਪਰ ਦੇ ਸਿਰਫ 396 ਵੋਟਰ ਨੇ। ਤਾਂ ਲਗਾਤਾਰ ਹੀ ਇਹ ਉਹ ਵਰਗ ਦੱਸ ਦਈਏ ਹੈਗਾ ਇਹ ਜਿਸ ਨੂੰ ਸਭ ਤੋਂ ਵੱਧ ਜਿਹੜਾ ਪਾਰਟੀਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਆਪਣੇ ਚੋਣ ਪ੍ਰਚਾਰ ਕਰਨਾ ਹੋਵੇਗਾ ਤੇ ਨਾਲ ਹੀ ਜਿਹੜੀਆਂ ਵੀ ਯੋਜਨਾਵਾਂ ਉਹਨਾਂ ਨੂੰ ਬਣਾਉਣੀਆਂ ਪਵੇਗੀ, ਇਸ ਵਰਗ ਦੇ ਉੱਤੇ ਵਿਸ਼ੇਸ਼ ਧਿਆਨ ਦੇਣਾ ਪਵੇਗਾ। ਤੇ ਇਹ ਵਰਗ ਸਭ ਤੋਂ ਵੱਧ ਲੋਕ ਸਭਾ ਹਲਕੇ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ, ਜਿੱਥੇ ਕਿ 30 ਤੋਂ 49 ਸਾਲ ਦੇ ਸਭ ਤੋਂ ਵੱਧ ਵੋਟਰ ਪਾਏ ਜਾਂਦੇ ਨੇ। ਤਾਂ ਦੱਸੀਏ ਕਿ ਲਗਾਤਾਰ ਚੋਣ ਜਾਬਤਾ ਲੱਗਣ ਤੋਂ ਬਾਅਦ ਸਿਆਸੀ ਪਾਰਟੀਆਂ ਆਪੋ ਆਪਣੇ ਜਿਹੜੇ ਨੇ ਉਹ ਪ੍ਰਚਾਰ ਕਰਨ ਦੇ ਵਿੱਚ ਇਸ ਵੇਲੇ ਰੁੱਝੀਆਂ ਹੋਈਆਂ ਨੇ ਤੇ ਨਾਲ ਹੀ ਇਸ ਅੰਕੜੇ ਤੋਂ ਪਤਾ ਚੱਲਦਾ ਹੈ ਕਿ ਸਭ ਤੋਂ ਵੱਧ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵਿੱਚ ਅਜਿਹੇ ਵੋਟਰ ਨੇ ਜਿਨ੍ਹਾਂ ਦੀ ਉਮਰ 30 ਤੋਂ 49 ਸਾਲ ਹੈ। ਇਸ ਵਰਗ ਨੂੰ ਸਭ ਤੋਂ ਵੱਧ ਧਿਆਨ ਦੇਣ ਦੀ ਲੋੜ ਹੋਵੇਗੀ, ਕਿਉਂਕਿ ਸਭ ਤੋਂ ਜ਼ਿਆਦਾ ਕਿਰਤੀ ਵਰਗ ਇਹੀ ਦੱਸਿਆ ਜਾਂਦਾ ਹੈ ਜਿਸ ਦੇ ਵਿੱਚ 30 ਤੋਂ 49 ਸਾਲ ਦੇ ਸਭ ਤੋਂ ਵੱਧ ਵੋਟਰ ਨੇ ਤੇ ਕੋਈ ਵੀ ਸਿਆਸੀ ਪਾਰਟੀ ਨੂੰ ਯੋਜਨਾ ਬਣਾਉਣੀ ਹੋਵੇਗੀ, ਵਿਸ਼ੇਸ਼ ਤੌਰ ਤੇ ਇਸ ਵਰਗ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਬਣਾਉਣੀ ਪਵੇਗੀ। ਤਾਂ ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।